ਰੋਲਟ ਐਕਟ ਆਇਆ ਸੀ।
ਹੂੰ।
ਰੋਲਟ ਐਕਟ ਦਾ ਮਤਲਬ ਸੀਗਾ ਨਾ ਦਲੀਲ, ਨਾ ਅਪੀਲ, ਨਾ ਵਕੀਲ, ਕਿ ਤੈਨੂੰ 2 ਸਾਲ ਤੱਕ ਸਰਕਾਰ ਬਿਨਾਂ ਕਿਸੇ ਜੁਰਮ ਦੇ, ਕਿਸੇ ਵੀ ਜੁਰਮ ਦੇ ਬਿਨਾਂ, ਤੈਨੂੰ ਦੱਸੇ ਬਿਨਾਂ ਤੈਨੂੰ 2 ਸਾਲ ਤੱਕ ਕੈਦ ਕਰ ਸਕਦੀ ਆ, ਠੀਕ ਆ। ਉਹ ਆਇਆ ਸੀ, ਉਹਦੇ ਵਿਰੁੱਧ ਦੇਸ਼ ਦੇ ਵਿੱਚ ਹੋਇਆ ਸੀ, ਪੂਰੇ ਦੇਸ਼ 'ਚ ਹੀ ਲਾ ਲਾ ਆਪਣੇ ਵਿਦਰੋਹ ਹੋਇਆ ਸੀ, ਤਾਂ ਪ੍ਰਦਰਸ਼ਨ ਹੋਏ ਸੀ।
ਹੂੰ। ਓਕੇ।
ਅਤੇ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਜਿਹੜੇ ਕਰ ਰਹੇ ਸੀਗੇ, ਉਹ ਸੀਗੇ ਡਾਕਟਰ ਸੱਤਿਆਪਾਲ ਅਤੇ ਡਾਕਟਰ ਕਿਚਲੂ।
ਕਿ ਚਲੋ ਅੱਛਾ।
ਡਾਕਟਰ ਸੱਤਿਆਪਾਲ ਅਤੇ ਡਾਕਟਰ ਕਿਚਲੂ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਸੀ, ਠੀਕ ਹੈ।
ਹੂੰ।
ਖਾਲਸਾ ਕਾਲਜ ਦੇ ਵਿਦਿਆਰਥੀ ਜਿਹੜੇ ਸੀਗੇ, ਅੰਮ੍ਰਿਤਸਰ ਦਾ ਖਾਲਸਾ ਕਾਲਜ, ਉਹ ਉਹਨਾਂ ਸਾਥ ਦੇ ਰਹੇ ਸੀ, ਪ੍ਰਦਰਸ਼ਨ ਕਰਦੇ ਸੀਗੇ ਉਹਦੇ ਰੋਡ ਦੇ ਵਿਰੁੱਧ।
ਹੂੰ ਹੂੰ।
ਆਪਾਂ ਧਰਨੇ ਲੱਗਦੇ, ਕਿਸਾਨੀ ਧਰਨਾ ਲਗਾਏ, ਧਰਨਾ ਲਾਇਆ ਉਹਨਾਂ ਨੇ 1919 ਦੇ ਵਿੱਚ। ਜੋ ਉਹ ਅੰਮ੍ਰਿਤਸਰ ਦੇ ਜਿਹੜਾ ਸੀਗਾ, ਅੰਮ੍ਰਿਤਸਰ ਦਾ ਜਿਹੜਾ ਸੀਗਾ ਆਪਣਾ DC, ਉਹਨੇ ਨੋਟਿਸ ਭੇਜਿਆ ਆਪਣੇ ਪੰਜਾਬ ਦੇ ਉਹਨੂੰ ਗਵਰਨਰ ਨੂੰ ਕਿ ਇੱਦਾਂ ਕਰਕੇ ਅੰਮ੍ਰਿਤਸਰ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ ਵਾ, ਇੱਥੇ ਆਹ ਬੰਦਿਆਂ ਇਸ ਡਾਕਟਰ ਸੱਤਿਆਪਾਲ ਅਤੇ ਡਾਕਟਰ ਕਿਚਲੂ ਕਰਕੇ ਮਾਹੌਲ ਖਰਾਬ ਹੋਇਆ।
ਹੂੰ।
ਉਹ ਕਹਿੰਦਾ ਔਡਰ ਦਿੱਤੇ ਉਹਨੇ, ਕਹਿੰਦਾ ਡਾਕਟਰ ਸੱਤਿਆਪਾਲ ਅਤੇ ਡਾਕਟਰ ਕਿਚਲੂ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਉੱਥੋਂ ਰੰਗੂਨ ਜੇਲ੍ਹ ਭੇਜੋ।
ਹੂੰ।
ਉਹਨਾਂ ਨੇ ਗ੍ਰਿਫਤਾਰ ਕਰ ਲਿਆ ਡਾਕਟਰ ਸੱਤਿਆਪਾਲ ਅਤੇ ਕਿਚਲੂ। ਉਹ ਜਦੋਂ ਗ੍ਰਿਫਤਾਰ ਕਰ ਲਏ ਤਾਂ ਇੱਥੇ ਹੋਰ ਧਰਨੇ ਲੱਗਣ ਲੱਗ ਗਏ।
ਹਾਂ।
ਮੁਰਦੋ ਪੁਲਿਸ ਵਾਲਿਆਂ ਨਾਲ ਝੜਪ ਹੋ ਗਈ, ਪੁਲਿਸ ਵਾਲਿਆਂ ਨਾਲ ਝੜਪ ਦੇ ਵਿੱਚ ਪੁਲਿਸ ਵਾਲਿਆਂ ਨੇ ਥੋੜ੍ਹੇ ਮੋਟੇ ਗੋਲੀਆਂ ਗਾਲੀਆਂ ਮਾਰੀਆਂ, ਥੋੜ੍ਹੇ ਮੋਟੇ ਬੰਦੇ ਮਰ ਗਏ ਅਤੇ ਇਹਨਾਂ ਗੁੱਸੇ ਨੇ, ਭੀੜ ਨੇ ਗੁੱਸੇ ਵਿੱਚ ਆ ਕੇ ਚਾਰ ਪੰਜ ਪੁਲਿਸ ਵਾਲੇ ਮਾਰਤੇ, ਗੋਰੇ ਅਫਸਰ।
ਹੂੰ। ਅੱਛਾ। ਅੱਛਾ। ਹਾਂ।
ਜਦੋਂ ਚਾਰ ਪੰਜ ਗੋਰੇ ਅਫਸਰ ਮਾਰਤੇ ਅਤੇ ਅੰਮ੍ਰਿਤਸਰ ਦੇ ਵਿੱਚ ਲੱਗ ਗਏ ਉਦੋਂ ਧਾਰਾ 144 ਲਾਤੀ, ਅੰਮ੍ਰਿਤਸਰ ਨੂੰ ਫੌਜ ਦੇ ਹਵਾਲੇ ਕਰਤਾ, ਇਕੱਲੇ ਅੰਮ੍ਰਿਤਸਰ ਨੂੰ।
ਹੂੰ।
ਅੰਮ੍ਰਿਤਸਰ ਦੇ ਨੂੰ ਦੇਤਾ ਉਹਦੇ ਜਨਰਲ ਡਾਇਰ, ਜਨਰਲ ਡਾਇਰ ਦੇ ਹਵਾਲੇ ਕਰਤਾ।
ਹੂੰ।
ਉਹ ਉਸ ਸਮੇਂ ਦਾ ਕਮਾਂਡਰ ਸੀਗਾ, ਕਮਾਂਡਰ ਦੇ ਉਹਦੇ ਅਧੀਨ ਕਰਤਾ ਅੰਮ੍ਰਿਤਸਰ ਜ਼ਿਲ੍ਹੇ ਨੂੰ ਸਾਰੇ ਨੂੰ 1919 ਦੇ ਵਿੱਚ।
ਹੂੰ ਹੂੰ ਹੂੰ।
ਜਦੋਂ ਅੰਮ੍ਰਿਤਸਰ ਦੇ ਅੰਬਰ ਦੇ ਵਿੱਚ ਆਇਆ ਜਨਰਲ ਡਾਇਰ, ਆਉਂਦੇ ਸਾਰ ਉਹਨੇ ਧਾਰਾ 144 ਲਾਤੀ।
ਹੂੰ। ਅੱਛਾ।
ਧਾਰਾ 144 ਲੱਗਣ ਦੇ ਵਿੱਚ ਐਂ ਹੁੰਦਾ ਕਿ ਬੰਦੇ ਇਕੱਠ ਨਹੀਂ ਕਰ ਸਕਦੇ ਕਿਸੇ ਵੀ ਤਰ੍ਹਾਂ, ਸਾਰੇ ਆਪਦੇ ਘਰੇ ਘਰੇ ਵੜ ਜਾਂਦੇ। ਬਸੰਤ ਰਾਮ ਰਹੀਮ ਨਹੀਂ ਸੀ ਜਿਹੜਾ ਰਾਮ ਰਹੀਮ, ਉਹਨੂੰ ਫੜਨ ਲੱਗੇ ਵੀ ਲਾਈ ਸੀ ਧਾਰਾ 144 ਉੱਧਰ।
ਹਾਂ ਹਾਂ ਹਾਂ। ਹਾਂ ਹਾਂ
ਅਤੇ ਉਹ ਸੀਗੀ। ਅਗਲੇ ਦਿਨ ਸੀ ਵਿਸਾਖੀ 13 ਤਰੀਕ ਨੂੰ।
ਹਾਂ।
ਅਤੇ ਹੁਣ ਲੋਕਾਂ ਨੂੰ ਤਾਂ ਪਤਾ ਨਹੀਂ ਸੀ ਕਿ ਵਿਸਾਖੀ ਧਾਰਾ 144 ਲੱਗੀ ਹੈ ਜਾਂ ਵਿਸਾਖੀ ਹੈ ਨਾ, ਕਿ ਲੋਕਾਂ ਨੂੰ ਕੀ ਪਤਾ ਧਾਰਾ 144 ਬਾਰੇ ਇੰਨਾ।
ਹਾਂ ਹਾਂ।
ਲੋਕ ਤਾਂ ਉਹੀ ਆਪਣਾ ਵਿਸਾਖੀ ਮਨਾਉਣ ਉਸ ਹਿਸਾਬ ਨਾਲ ਦਾ ਉੱਥੇ ਅੰਮ੍ਰਿਤਸਰ ਦੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਇਕੱਠੇ ਹੋਏ ਹੋਏ ਸੀ।
ਹਾਂ ਹਾਂ।
ਜਦੋਂ ਧਾਰਾ 144 ਲੱਗੀ ਹੁੰਦੀ, ਉਦੋਂ ਇਕੱਠ ਨਹੀਂ ਕਰ ਸਕਦੇ। ਜਨਰਲ ਡਾਇਰ ਨੇ ਆਇਆ, ਬਿਨਾਂ ਕਿਸੇ ਚੇਤਾਵਨੀ ਦਿੱਤੇ, ਬਿਨਾਂ ਕਿਸੇ ਨੂੰ ਰੋਲ ਕਿਹਾ ਕਿ ਤੁਸੀਂ ਇੱਥੋਂ ਐਂ ਕਰਨਾ ਜਾਓ, ਭੱਜਣ ਦਾ ਵੀ ਸਮਾਂ ਦਿੱਤਾ, ਬਿਨਾਂ ਕੁਛ ਆਉਂਦੇ ਸਾਰ ਉਹਨੇ ਗੋਲੀਬਾਰੀ ਕਰਤੀ। 1000 ਬੰਦਾ ਮਰਿਆ ਸੀ ਉਦੋਂ।
ਜਲ੍ਹਿਆਂਵਾਲਾ ਬਾਗ ਦੇ ਵਿੱਚ।
ਜਲ੍ਹਿਆਂਵਾਲੇ ਬਾਗ ਵਿੱਚ 1000 ਬੰਦਾ, ਕਾਂਗਰਸ ਦੀ ਰਿਪੋਰਟ ਅਨੁਸਾਰ 1000 ਬੰਦਾ ਮਰਿਆ ਸੀ। ਅਤੇ ਉਹਦੇ ਵਿੱਚ ਜਦੋਂ ਜਨਰਲ ਡਾਇਰ ਸੀ ਜਿਹੜਾ, ਉਹਨੇ ਔਡਰ ਦਿੱਤੇ ਸੀ। ਅਤੇ ਉਸ ਸਮੇਂ ਦਾ ਆਪਣਾ ਪੰਜਾਬ ਦਾ ਜਿਹੜਾ DC ਸੀਗਾ, ਹੈ ਨਾ, ਪੰਜਾਬ ਦਾ DC ਨਾ, ਪੰਜਾਬ ਦਾ ਗਵਰਨਰ ਸੀਗਾ ਮਾਈਕਲ ਅਡਵਾਇਰ।
ਹਾਂ। ਹਾਂ।
ਮਾਈਕਲ ਅਡਵਾਇਰ ਪੰਜਾਬ ਦਾ ਗਵਰਨਰ ਸੀ, ਆਪਣੇ ਅੰਮ੍ਰਿਤਸਰ ਦਾ ਸੀਗਾ ਫੌਜ ਦਾ ਜਿਹੜਾ ਸੀ ਜਨਰਲ ਡਾਇਰ। ਅਤੇ ਉਦੋਂ ਬਾਅਦ 2 ਸਾਲਾਂ ਤੋਂ ਬਾਅਦ ਕਮੇਟੀ ਵੀ ਬਣੀ 1920 ਦੇ ਵਿੱਚ। 1920 ਦੇ ਵਿੱਚ ਉਹਨੇ ਰਿਪੋਰਟ 21 'ਚ ਪੇਸ਼ ਕੀਤੀ ਕਿ ਜਿਹੜਾ ਜਲ੍ਹਿਆਂਵਾਲੇ ਬਾਗ 'ਚ ਹੱਤਿਆਕਾਂਡ ਹੋਇਆ, ਸਹੀ ਹੋਇਆ ਗਲਤ।
ਹੂੰ।
ਉਹਦੇ ਵਿੱਚ ਉਹਨੇ ਦੱਸਿਆ ਕਿ ਐਂ ਕਰਕੇ ਹੈ ਨਾ, ਹੰਟਰ ਕਮਿਸ਼ਨ ਬਣਿਆ ਸੀ। ਹੰਟਰ ਕਮਿਸ਼ਨ ਨੇ ਰਿਪੋਰਟ ਦਿੱਤੀ ਕਿ ਗਲਤ ਕੀਤਾ ਬੰਦੇ ਨੇ, ਉਹਨੂੰ ਸਜ਼ਾ ਸੁਜ਼ਾ ਤਾਂ ਕੀ ਮਿਲਣੀ ਸੀ, ਉਹ ਆਪਦਾ ਚਲੇ ਗਿਆ, ਚਲੋ ਆਪਦਾ ਉੱਧਰ।
ਹੂੰ। ਹਾਂ। ਹਾਂ।
ਅਤੇ ਜਿਹੜਾ ਮਾਈਕਲ ਅਡਵਾਇਰ ਸੀ, ਆਪਣੇ ਪੰਜਾਬ ਦਾ ਸੀਗਾ ਗਵਰਨਰ, ਉਹਨੂੰ ਫਿਰ ਸ਼ਹੀਦ ਊਧਮ ਸਿੰਘ ਨੇ ਬਦਲਾ ਲਿੱਤਾ ਸੀ, ਉਹਨੂੰ ਮਾਰਿਆ ਸੀ ਲੰਡਨ ਦੇ ਵਿੱਚ ਕੈਸਟਨ ਹਾਲ ਦੇ ਵਿੱਚ।
ਹਾਂ।
ਕੈਸਟਨ ਦੇ ਹਾਲ ਦੇ ਵਿੱਚ 1941 ਦੇ ਵਿੱਚ, 1940 'ਚ ਜਾਂ 40 ਦੇ ਵਿੱਚ ਉਹਦੇ ਗੋਲੀਆਂ ਮਾਰੀਆਂ ਸੀ ਮਾਈਕਲ ਅਡਵਾਇਰ ਦੇ।
1941। ਸਿੱਧੀ ਜਾ ਗੱਲਬਾਤ ਚੱਲਦੀ ਸੀ ਕਿ ਕੱਟ ਕੁੱਟ ਦੇ ਵਿੱਚ?
ਉਹ ਤਾਂ ਆਪਦਾ ਭਾਸ਼ਣ, ਜਿਵੇਂ ਸੈਮੀਨਾਰ, ਕੈਸਟਨ ਹਾਲ ਦੇ ਵਿੱਚ ਸੈਮੀਨਾਰ ਸੀਗਾ, ਉਹ ਆਪਦਾ ਦੱਸਦਾ ਪਿਆ ਸੀ ਕਿ ਮੈਂ ਇੱਦਾਂ ਮੇਰੀਆਂ ਅੱਜ ਪ੍ਰਾਪਤੀਆਂ।
ਅੱਛਾ।
ਉਹਨੂੰ ਬੁਲਾਇਆ ਸੀ ਉੱਥੇ, ਚੀਫ ਗੈਸਟ ਸੀ ਉੱਥੇ, ਅਤੇ ਊਧਮ ਸਿੰਘ ਨੇ ਉਹਦਾ ਬਦਲਾ ਲਿੱਤਾ ਸੀ, ਉਹਨੇ ਗੋਲੀਆਂ ਮਾਰੀਆਂ, ਉਹ ਰਿਵਾਲਵਰ ਉਹਦੇ ਵਿੱਚ ਕਿਤਾਬ ਦੇ ਵਿੱਚ ਲੈ ਗਿਆ ਸੀ।
ਹੂੰ ਹੂੰ ਹਾਂ ਹਾਂ। ਹੂੰ।
1940 ਦੀ ਗੱਲ I think, ਉਦੋਂ ਉਹਨੇ ਗੋਲੀਆਂ ਮਾਰੀ ਸੀ। ਉਦੋਂ ਬਾਅਦ 1941 ਦੇ ਵਿੱਚ ਊਧਮ ਸਿੰਘ ਨੂੰ ਲੰਡਨ ਦੀ ਪੈਨੇਪਿਕ ਜੇਲ੍ਹ ਆ, ਉਹਦੇ ਵਿੱਚ ਉਹਨੂੰ ਫਾਂਸੀ ਹੋਈ ਸੀ
ਹਾਂ। ਆਪਣੇ ਉਦੋਂ ਤੱਕ ਨੂੰ।
ਊਧਮ ਸਿੰਘ ਨੂੰ।
ਠੀਕ ਹੈ।
ਹੂੰ। ਇਸ
ਤੇ ਲੰਡਨ ਦੇ ਵਿੱਚ ਹੋਰ ਪੰਜਾਬੀ ਤਾਂ ਰਹਿੰਦੇ ਸੀ ਉਦੋਂ ਆਪਣੇ ਉਸ ਟਾਈਮ ਦੇ ਵਿੱਚ?
ਬਥੇਰੇ ਸੀ। ਮਦਨ ਲਾਲ ਢੀਂਗਰਾ, ਉਹਨੇ ਕਰਜਨ ਵਿਲੀ ਨੂੰ ਮਾਰਿਆ ਸੀ।
ਲੈ।
ਮਦਨ ਲਾਲ ਢੀਂਗਰਾ ਉਹ ਸੀਗਾ ਉੱਧਰ ਲੰਡਨ ਦੇ ਵਿੱਚ ਤਾਂ ਪੂਰਾ ਵਧੀਆ ਪੂਰਾ ਬਣਿਆ ਸੀ।
ਹਾਂ।
ਲੰਡਨ ਦੇ ਵਿੱਚ ਸੀਗੇ ਪੰਜਾਬੀਆਂ ਨੇ ਇੱਕ ਆਪਣਾ ਹੋਮ ਰੂਲ ਬਣਾਇਆ ਹੋਇਆ ਸੀ, ਹੋਮ ਰੂਲ ਨਾਂ ਦਾ ਇੱਕ ਕਲੱਬ ਬਣਾਇਆ ਹੋਇਆ ਸੀ।
ਹੂੰ।
ਉੱਥੇ ਸਾਰੇ ਉਹ ਕ੍ਰਾਂਤੀਕਾਰੀਆਂ ਦੇ, ਜਿਹੜੇ ਪੰਜਾਬ ਤੋਂ ਕ੍ਰਾਂਤੀਕਾਰੀਆਂ ਸੀ, ਉਹਨਾਂ ਦਾ ਅੱਡਾ ਸੀਗਾ। ਉੱਥੇ ਬਹੁਤ ਕ੍ਰਾਂਤੀਕਾਰੀ ਇਕੱਠੇ ਹੋ ਕੇ ਬਹਿੰਦੇ ਸੀ। ਮਤਲਬ ਕਿ ਆਪਾਂ ਜਿਵੇਂ ਕਹਿ ਦਈਏ ਆਪਣਾ ਗਰੁੱਪ ਆ, ਉਹ ਲੰਡਨ ਦੇ ਵਿੱਚ ਇੱਕ ਇੰਡੀਅਨ ਹੋਮ ਰੂਲ ਦੇ ਨਾਂ ਦਾ ਇੱਕ ਗਰੁੱਪ ਬਣਿਆ ਸੀ, ਉਹਦੇ ਵਿੱਚ ਬਥੇਰੇ ਪੰਜਾਬੀ ਸੀਗੇ, ਆਪਣੀਆਂ ਯੋਜਨਾਵਾਂ ਬਣਾਉਂਦੇ ਸੀਗੇ, ਉੱਥੇ ਬਥੇਰੇ ਇਕੱਠੇ ਹੁੰਦੇ ਸੀ।
ਹਾਂ। ਠੀਕ ਹੈ।
ਮਦਨ ਲਾਲ ਢੀਂਗਰਾ ਅੰਮ੍ਰਿਤਸਰ ਦਾ ਸੀਗਾ, ਉਹਨੇ ਕਰਜਨ ਬਿਲੀ ਨੂੰ ਮਾਰਿਆ ਸੀ।
ਵੀ ਉਸ ਟਾਈਮ ਦੇ ਵਿੱਚ ਸੀਗੇ ਪੰਜਾਬੀ ਵਧੀਆ ਆਪਣੇ ਉੱਥੇ? ਪੂਰਾ ਜੁਗਾੜ ਵਧੀਆ ਸੀ, ਪੂਰਾ ਮਾਹੌਲ ਸੀ ਵਧੀਆ।
ਹਾਂ ਸੀਗੇ, ਪੂਰੇ ਵਧੀਆ ਸੀਗੇ, ਸਾਰੇ ਪੂਰੇ ਵਧੀਆ ਸੀਗੇ।
ਹੂੰ। ਠੀਕ ਆ। Okay, thanks Kevin. ਹੂੰ।
ਰੋਲਟ ਐਕਟ ਆਇਆ ਸੀ।
ਹੂੰ।
ਰੋਲਟ ਐਕਟ ਦਾ ਮਤਲਬ ਸੀਗਾ ਨਾ ਦਲੀਲ, ਨਾ ਅਪੀਲ, ਨਾ ਵਕੀਲ, ਕਿ ਤੈਨੂੰ 2 ਸਾਲ ਤੱਕ ਸਰਕਾਰ ਬਿਨਾਂ ਕਿਸੇ ਜੁਰਮ ਦੇ, ਕਿਸੇ ਵੀ ਜੁਰਮ ਦੇ ਬਿਨਾਂ, ਤੈਨੂੰ ਦੱਸੇ ਬਿਨਾਂ ਤੈਨੂੰ 2 ਸਾਲ ਤੱਕ ਕੈਦ ਕਰ ਸਕਦੀ ਆ, ਠੀਕ ਆ। ਉਹ ਆਇਆ ਸੀ, ਉਹਦੇ ਵਿਰੁੱਧ ਦੇਸ਼ ਦੇ ਵਿੱਚ ਹੋਇਆ ਸੀ, ਪੂਰੇ ਦੇਸ਼ 'ਚ ਹੀ ਲਾ ਲਾ ਆਪਣੇ ਵਿਦਰੋਹ ਹੋਇਆ ਸੀ, ਤਾਂ ਪ੍ਰਦਰਸ਼ਨ ਹੋਏ ਸੀ।
ਹੂੰ। ਓਕੇ।
ਅਤੇ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਜਿਹੜੇ ਕਰ ਰਹੇ ਸੀਗੇ, ਉਹ ਸੀਗੇ ਡਾਕਟਰ ਸੱਤਿਆਪਾਲ ਅਤੇ ਡਾਕਟਰ ਕਿਚਲੂ।
ਕਿ ਚਲੋ ਅੱਛਾ।
ਡਾਕਟਰ ਸੱਤਿਆਪਾਲ ਅਤੇ ਡਾਕਟਰ ਕਿਚਲੂ ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਸੀ, ਠੀਕ ਹੈ।
ਹੂੰ
ਖਾਲਸਾ ਕਾਲਜ ਦੇ ਵਿਦਿਆਰਥੀ ਜਿਹੜੇ ਸੀਗੇ, ਅੰਮ੍ਰਿਤਸਰ ਦਾ ਖਾਲਸਾ ਕਾਲਜ, ਉਹ ਉਹਨਾਂ ਸਾਥ ਦੇ ਰਹੇ ਸੀ, ਪ੍ਰਦਰਸ਼ਨ ਕਰਦੇ ਸੀਗੇ ਉਹਦੇ ਰੋਡ ਵਿਰੁੱਧ।
ਹੂੰ ਹੂੰ
ਆਪਾਂ ਧਰਨੇ ਲੱਗਦੇ, ਜਿਵੇਂ ਕਿਸਾਨੀ ਧਰਨਾ ਲਗਾਏ, ਧਰਨਾ ਲਾਇਆ ਉਹਨਾਂ ਨੇ 1919 ਦੇ ਵਿੱਚ। ਜੋ ਉਹ ਅੰਮ੍ਰਿਤਸਰ ਦੇ ਜਿਹੜਾ ਸੀਗਾ, ਅੰਮ੍ਰਿਤਸਰ ਦਾ ਜਿਹੜਾ ਸੀਗਾ ਆਪਣਾ DC, ਉਹਨੇ ਨੋਟਿਸ ਭੇਜਿਆ ਪੰਜਾਬ, ਆਪਣੇ ਪੰਜਾਬ ਦੇ ਉਹਨੂੰ ਗਵਰਨਰ ਨੂੰ ਕਿ ਇੱਦਾਂ ਕਰਕੇ ਅੰਮ੍ਰਿਤਸਰ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ ਵਾ, ਇੱਥੇ ਆ ਬੰਦਿਆਂ ਇਸ ਡਾਕਟਰ ਸੱਤਿਆਪਾਲ ਅਤੇ ਡਾਕਟਰ ਕਿਚਲੂ ਕਰਕੇ ਮਾਹੌਲ ਖਰਾਬ ਹੋਇਆ।
ਹੂੰ
ਉਹ ਕਹਿੰਦਾ, ਔਡਰ ਦਿੱਤੇ ਉਹਨੇ, ਕਹਿੰਦਾ ਡਾਕਟਰ ਸੱਤਿਆਪਾਲ ਅਤੇ ਡਾਕਟਰ ਕਿਚਲੂ ਨੂੰ ਗ੍ਰਿਫਤਾਰ ਕਰਕੇ ਅੰਮ੍ਰਿਤਸਰ ਉੱਥੋਂ ਰੰਗੂਨ ਜੇਲ੍ਹ ਭੇਜੋ।
ਹੂੰ।
ਉਹਨਾਂ ਨੇ ਗ੍ਰਿਫਤਾਰ ਕਰ ਲਿਆ ਡਾਕਟਰ ਸੱਤਿਆਪਾਲ ਅਤੇ ਕਿਚਲੂ। ਉਹ ਜਦੋਂ ਗ੍ਰਿਫਤਾਰ ਕਰ ਲਏ ਤਾਂ ਇੱਥੇ ਹੋਰ ਧਰਨੇ ਲੱਗਣ ਲੱਗ ਗਏ।
ਹਾਂ।
ਮੁੜ ਉਹ ਪੁਲਿਸ ਵਾਲਿਆਂ ਨਾਲ ਝੜਪ ਹੋ ਗਈ, ਪੁਲਿਸ ਵਾਲਿਆਂ ਨਾਲ ਝੜਪ ਦੇ ਵਿੱਚ ਪੁਲਿਸ ਵਾਲਿਆਂ ਨੇ ਥੋੜ੍ਹੇ ਮੋਟੇ ਗੋਲੀਆਂ ਗਾਲੀਆਂ ਮਾਰੀਆਂ, ਥੋੜ੍ਹੇ ਮੋਟੇ ਬੰਦੇ ਮਰ ਗਏ।
ਹੂੰ।
ਅਤੇ ਇਹਨਾਂ ਗੁੱਸੇ ਨੇ, ਭੀੜ ਨੇ ਗੁੱਸੇ ਵਿੱਚ ਆ ਕੇ ਚਾਰ ਪੰਜ ਪੁਲਿਸ ਵਾਲੇ ਮਾਰਤੇ, ਗੋਰੇ ਅਫਸਰ।
ਅੱਛਾ। ਅੱਛਾ। ਹਾਂ।
ਜਦੋਂ ਚਾਰ ਪੰਜ ਗੋਰੇ ਅਫਸਰ ਮਾਰਤੇ ਅਤੇ ਅੰਮ੍ਰਿਤਸਰ ਦੇ ਵਿੱਚ ਲੱਗ ਗਏ, ਉਦੋਂ ਧਾਰਾ 144 ਲੱਗਦੀ। ਅੰਮ੍ਰਿਤਸਰ ਨੂੰ ਫੌਜ ਦੇ ਹਵਾਲੇ ਕਰਤਾ, ਇਕੱਲੇ ਅੰਮ੍ਰਿਤਸਰ ਨੂੰ।
ਹੂੰ
ਅੰਮ੍ਰਿਤਸਰ ਦੇ ਨੂੰ ਦੇਤਾ ਉਹਦੇ ਜਨਰਲ ਡਾਇਰ, ਜਨਰਲ ਡਾਇਰ ਦੇ ਹਵਾਲੇ ਕਰਤਾ।
ਹੂੰ।
ਉਹ ਉਸ ਸਮੇਂ ਦਾ ਕਮਾਂਡਰ ਸੀਗਾ ਕਮਾਂਡਰ ਦੇ ਉਹਦੇ ਅਧੀਨ ਕਰਤਾ ਅੰਮ੍ਰਿਤਸਰ ਜ਼ਿਲ੍ਹੇ ਨੂੰ ਸਾਰੇ ਨੂੰ 1919 ਦੇ ਵਿੱਚ।
ਹੂੰ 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 ਹੂੰ।
ਜਦੋਂ ਅੰਮ੍ਰਿਤਸਰ ਦੇ ਅੰਬਰ ਦੇ ਵਿੱਚ ਆਇਆ ਜਨਰਲ ਡਾਇਰ, ਆਉਂਦੇ ਸਾਰੇ ਉਹਨੇ ਧਾਰਾ 144 ਲਾਤੀ।
ਅੱਛਾ।
ਕਿ ਧਾਰਾ 144 ਲੱਗਣ ਦੇ ਵਿੱਚ ਐਂ ਹੁੰਦਾ ਕਿ ਬੰਦੇ ਇਕੱਠ ਨਹੀਂ ਕਰ ਸਕਦੇ ਕਿਸੇ ਵੀ ਤਰ੍ਹਾਂ, ਸਾਰੇ ਆਪਦੇ ਘਰੇ ਘਰੇ ਵੜ ਜਾਂਦੇ। ਬਸੰਤ ਰਾਮ ਰਹੀਮ ਨਹੀਂ ਸੀ ਜਿਹੜਾ ਰਾਮ ਰਹੀਮ, ਉਹਨੂੰ ਫੜਨ ਲੱਗੇ ਵੀ ਲਾਈ ਸੀ ਧਾਰਾ 144 ਉੱਧਰ।
ਹਾਂ ਹਾਂ ਹਾਂ। ਹਾਂ ਹਾਂ ਹਾਂ।
ਤੇ ਉਹ ਸੀਗੀ ਅਗਲੇ ਦਿਨ ਸੀ ਵਿਸਾਖੀ 13 ਤਰੀਕ ਨੂੰ।
ਹਾਂ
ਅਤੇ ਹੁਣ ਲੋਕਾਂ ਨੂੰ ਤਾਂ ਪਤਾ ਨਹੀਂ ਸੀ ਕਿ ਵਿਸਾਖੀ ਧਾਰਾ 144 ਲੱਗੀ ਹੈ ਜਾਂ ਵਿਸਾਖੀ ਹੈ ਨਾ, ਕਿ ਲੋਕਾਂ ਨੂੰ ਕੀ ਪਤਾ ਧਾਰਾ 144 ਬਾਰੇ ਇੰਨਾ।
ਹਾਂ ਹਾਂ
ਲੋਕ ਤਾਂ ਉਹੀ ਆਪਣਾ ਵਿਸਾਖੀ ਮਨਾਉਣ ਉਸ ਹਿਸਾਬ ਨਾਲ ਦਾ ਉੱਥੇ ਅੰਮ੍ਰਿਤਸਰ ਦੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਇਕੱਠੇ ਹੋਏ ਹੋਏ ਸੀ।
ਹਾਂ ਹਾਂ।
ਜਦੋਂ ਧਾਰਾ 144 ਲੱਗੀ ਹੁੰਦੀ, ਉਦੋਂ ਇਕੱਠ ਨਹੀਂ ਕਰ ਸਕਦੇ। ਜਨਰਲ ਡਾਇਰ ਨੇ ਆਇਆ, ਬਿਨਾਂ ਕਿਸੇ ਚੇਤਾਵਨੀ ਦਿੱਤੇ, ਬਿਨਾਂ ਕਿਸੇ ਨੂੰ ਰੋਲ ਕਿਹਾ ਕਿ ਤੁਸੀਂ ਇੱਥੋਂ ਐਂ ਕਰਨਾ ਜਾਓ, ਭੱਜਣ ਭੱਜਣ ਦਾ ਵੀ ਸਮਾਂ ਦਿੱਤਾ, ਬਿਨਾਂ ਕੁਛ ਆਉਂਦੇ ਸਾਰ ਉਹਨੇ ਗੋਲੀਬਾਰੀ ਕਰਤੀ। 1000 ਬੰਦਾ ਮਰਿਆ ਸੀ ਉਦੋਂ
ਜਲ੍ਹਿਆਂਵਾਲਾ ਬਾਗ ਦੇ ਵਿੱਚ।
ਜਲ੍ਹਿਆਂਵਾਲੇ ਬਾਗ ਵਿੱਚ। 1000 ਬੰਦਾ, ਕਾਂਗਰਸ ਦੀ ਰਿਪੋਰਟ ਅਨੁਸਾਰ 1000 ਬੰਦਾ ਮਰਿਆ ਸੀ। ਅਤੇ ਉਹਦੇ ਵਿੱਚ ਜਦੋਂ ਜਨਰਲ ਡਾਇਰ ਸੀ ਜਿਹੜਾ, ਉਹਨੇ ਔਡਰ ਦਿੱਤੇ ਸੀ। ਅਤੇ ਉਸ ਸਮੇਂ ਦਾ ਆਪਣਾ ਪੰਜਾਬ ਦਾ ਜਿਹੜਾ DC ਸੀਗਾ ਹੈ ਨਾ, ਪੰਜਾਬ ਦਾ DC ਨਹੀਂ ਨਾ, ਪੰਜਾਬ ਦਾ ਗਵਰਨਰ ਸੀਗਾ ਮਾਈਕਲ ਅਡਵਾਇਰ।
ਹਾਂ ਹਾਂ।
ਮਾਈਕਲ ਅਡਵਾਇਰ ਪੰਜਾਬ ਦਾ ਗਵਰਨਰ ਸੀ, ਆਪਣੇ ਅੰਮ੍ਰਿਤਸਰ ਦਾ ਸੀਗਾ ਫੌਜ ਦਾ ਜਿਹੜਾ ਸੀ ਜਨਰਲ ਡਾਇਰ। ਅਤੇ ਉਦੋਂ ਬਾਅਦ 2 ਸਾਲਾਂ ਉਹ ਤੋਂ ਬਾਅਦ ਕਮੇਟੀ ਵੀ ਬਣੀ 1920 ਦੇ ਵਿੱਚ। 1920 ਦੇ ਵਿੱਚ ਉਹਨੇ ਰਿਪੋਰਟ 21 'ਚ ਪੇਸ਼ ਕੀਤੀ ਕਿ ਜਿਹੜਾ ਜਲ੍ਹਿਆਂਵਾਲੇ ਬਾਗ 'ਚ ਹੱਤਿਆਕਾਂਡ ਹੋਇਆ, ਸਹੀ ਹੋਇਆ ਗਲਤ।
ਹੂੰ
ਉਹਦੇ ਵਿੱਚ ਉਹਨੇ ਦੱਸਿਆ ਕਿ ਐਂ ਕਰਕੇ ਹੈ ਨਾ, ਹੰਟਰ ਕਮਿਸ਼ਨ ਬਣਿਆ ਸੀ। ਹੰਟਰ ਕਮਿਸ਼ਨ ਨੇ ਰਿਪੋਰਟ ਦਿੱਤੀ ਕਿ ਗਲਤ ਕੀਤਾ ਬੰਦੇ ਨੇ।
ਹੂੰ। ਹਾਂ
ਉਹਨੂੰ ਸਜ਼ਾ ਸੁਜ਼ਾ ਤਾਂ ਕੀ ਮਿਲਣੀ ਸੀ, ਉਹ ਆਪਦਾ ਚਲੇ ਗਿਆ ਚਲੋ ਆਪਦਾ ਉੱਧਰ।
ਹਾਂ
ਅਤੇ ਜਿਹੜਾ ਮਾਈਕਲ ਅਡਵਾਇਰ ਸੀ, ਆਪਣੇ ਪੰਜਾਬ ਦਾ ਸੀਗਾ ਗਵਰਨਰ, ਉਹਨੂੰ ਫਿਰ ਸ਼ਹੀਦ ਊਧਮ ਸਿੰਘ ਨੇ ਬਦਲਾ ਲਿੱਤਾ ਸੀ, ਉਹਨੂੰ ਮਾਰਿਆ ਸੀ ਲੰਡਨ ਦੇ ਵਿੱਚ ਕੈਸਟਨ ਹਾਲ ਦੇ ਵਿੱਚ, ਕੈਸਟਨ ਦੇ ਹਾਲ ਦੇ ਵਿੱਚ 1941 ਦੇ ਵਿੱਚ, 1940 'ਚ ਜਾਂ 40 ਦੇ ਵਿੱਚ ਉਹਦੇ ਗੋਲੀਆਂ ਮਾਰੀਆਂ ਸੀ ਮਾਈਕਲ ਅਡਵਾਇਰ ਦੇ।
ਹਾਂ। 1941। ਸਿੱਧੀ ਜਾ ਗੱਲਬਾਤ ਚੱਲਦੀ ਸੀ ਕਿ ਕੱਟ ਕੁੱਟ ਦੇ ਵਿੱਚ?
ਉਹ ਤਾਂ ਆਪਦਾ ਭਾਸ਼ਣ, ਜਿਵੇਂ ਸੈਮੀਨਾਰ, ਕੈਸਟਨ ਹਾਲ ਦੇ ਵਿੱਚ ਸੈਮੀਨਾਰ ਸੀਗਾ, ਉਹ ਆਪਦਾ ਦੱਸਦਾ ਪਿਆ ਸੀ ਕਿ ਮੈਂ ਇੱਦਾਂ ਮੇਰੀਆਂ ਅੱਜ ਪ੍ਰਾਪਤੀਆਂ, ਉਹਨੂੰ ਬੁਲਾਇਆ ਸੀ ਉੱਥੇ, ਚੀਫ ਗੈਸਟ ਸੀ ਉੱਥੇ।
ਅੱਛਾ। ਹੂੰ ਹੂੰ। ਹਾਂ ਹਾਂ।
ਅਤੇ ਊਧਮ ਸਿੰਘ ਨੇ ਉਹਦਾ ਬਦਲਾ ਲਿੱਤਾ ਸੀ, ਉਹਨੇ ਗੋਲੀਆਂ ਮਾਰੀਆਂ, ਉਹ ਰਿਵਾਲਵਰ ਉਹਦੇ ਵਿੱਚ ਕਿਤਾਬ ਦੇ ਵਿੱਚ ਲੈ ਗਿਆ ਸੀ।
ਹੂੰ।
1940 ਦੀ ਗੱਲ I think, ਉਦੋਂ ਉਹਨੇ ਗੋਲੀਆਂ ਮਾਰੀ ਸੀ। ਉਦੋਂ ਬਾਅਦ 1941 ਦੇ ਵਿੱਚ ਊਧਮ ਸਿੰਘ ਨੂੰ ਲੰਡਨ ਦੀ ਪੈਨੇਪਿਕ ਜੇਲ੍ਹ ਆ, ਉਹਦੇ ਵਿੱਚ ਉਹਨੂੰ ਫਾਂਸੀ ਹੋਈ ਸੀ
ਹਾਂ। ਆਪਣੇ ਉਦੋਂ ਤੱਕ ਨੂੰ।
ਊਧਮ ਸਿੰਘ ਨੂੰ।
ਠੀਕ ਹੈ।
ਹੂੰ। ਇਹ ਸੀ।
ਤੇ ਲੰਡਨ ਦੇ ਵਿੱਚ ਹੋਰ ਪੰਜਾਬੀ ਤਾਂ ਰਹਿੰਦੇ ਸੀ ਉਦੋਂ ਆਪਣੇ ਉਸ ਟਾਈਮ ਦੇ ਵਿੱਚ?
ਬਥੇਰੇ ਸੀ। ਮਦਨ ਲਾਲ ਢੀਂਗਰਾ, ਉਹਨੇ ਕਰਜ਼ਨ ਬੇਲੀ ਨੂੰ ਮਾਰਿਆ ਸੀ।
ਲੈ।
ਮਦਨ ਲਾਲ ਢੀਂਗਰਾ ਉਹ ਸੀਗਾ ਉੱਧਰ ਲੰਡਨ ਦੇ ਵਿੱਚ ਤਾਂ ਪੂਰਾ ਵਧੀਆ ਪੂਰਾ ਬਣਿਆ ਸੀ।
ਹਾਂ।
ਲੰਡਨ ਦੇ ਵਿੱਚ ਸੀਗੇ ਪੰਜਾਬੀਆਂ ਨੇ ਇੱਕ ਆਪਣਾ ਹੋਮ ਰੂਲ ਬਣਾਇਆ ਹੋਇਆ ਸੀ, ਹੋਮ ਰੂਲ ਨਾਂ ਦਾ ਇੱਕ ਕਲੱਬ ਬਣਾਇਆ ਹੋਇਆ ਸੀ।
ਹੂੰ।
ਉੱਥੇ ਸਾਰੇ ਉਹ ਕ੍ਰਾਂਤੀਕਾਰੀਆਂ ਦੇ, ਜਿਹੜੇ ਪੰਜਾਬ ਤੋਂ ਕ੍ਰਾਂਤੀਕਾਰੀਆਂ ਸੀ, ਉਹਨਾਂ ਦਾ ਅੱਡਾ ਸੀਗਾ। ਉੱਥੇ ਬਹੁਤ ਕ੍ਰਾਂਤੀਕਾਰੀ ਇਕੱਠੇ ਹੋ ਕੇ ਬਹਿੰਦੇ ਸੀ। ਮਤਲਬ ਕਿ ਆਪਾਂ ਜਿਵੇਂ ਕਹਿ ਦਈਏ ਆਪਣਾ ਗਰੁੱਪ ਆ, ਉਹ ਲੰਡਨ ਦੇ ਵਿੱਚ ਇੱਕ ਇੰਡੀਅਨ ਹੋਮ ਰੂਲ ਦੇ ਨਾਂ ਦਾ ਇੱਕ ਗਰੁੱਪ ਬਣਿਆ ਸੀ।
ਹਾਂ।
ਉਹਦੇ ਵਿੱਚ ਬਥੇਰੇ ਪੰਜਾਬੀ ਸੀਗੇ, ਆਪਣੀਆਂ ਯੋਜਨਾਵਾਂ ਬਣਾਉਂਦੇ ਸੀਗੇ, ਉੱਥੇ ਬਥੇਰੇ ਇਕੱਠੇ ਹੁੰਦੇ ਸੀ।
ਠੀਕ ਹੈ।
ਮਦਨ ਲਾਲ ਢੀਂਗਰਾ ਅੰਮ੍ਰਿਤਸਰ ਦਾ ਸੀਗਾ, ਉਹਨੇ ਕਰਜ਼ਨ ਬੇਲੀ ਨੂੰ ਮਾਰਿਆ ਸੀ।
ਵੀ ਉਸ ਟਾਈਮ ਦੇ ਵਿੱਚ ਸੀਗੇ ਪੰਜਾਬੀ ਵਧੀਆ ਆਪਣੇ ਉੱਥੇ? ਪੂਰਾ ਜੁਗਾੜ ਵਧੀਆ ਸੀ, ਪੂਰਾ ਮਾਹੌਲ ਸੀ ਵਧੀਆ।
ਹਾਂ, ਸੀਗੇ, ਪੂਰੇ ਵਧੀਆ ਸੀਗੇ, ਸਾਰੇ ਪੂਰੇ ਵਧੀਆ ਸੀਗੇ।
ਹੂੰ। ਠੀਕ ਆ। ਓਕੇ।